ਅੱਜ ਜਿਸ ਤਰ੍ਹਾਂ ਵਿਧਾਨ ਸਭਾ ਹਲਕਾ ਕਾਦੀਆਂ ਦੇ ਵਿੱਚ ਸੜਕਾਂ ਦੀ ਜਿਹੜੀ ਮੁਰੰਮਤ ਆ, ਉਹਦੀ ਲੜੀ ਚੱਲ ਰਹੀ ਆ ਔਰ ਤਕਰੀਬਨ ਚੌਵੀ ਕਰੋੜ ਰੁਪਇਆ ਜਿਹੜਾ ਮਾਰਕੀਟ ਕਮੇਟੀ ਕਾਹਨੂੰਵਾਨ ਦੀ ਸੜਕਾਂ ਦਾ ਪੰਜਾਬ ਸਰਕਾਰ ਵੱਲੋਂ ਜਿਹੜਾ ਵਾ ਮਨਜ਼ੂਰ ਹੋਇਆ ਵਾ। ਔਰ ਅੱਜ ਅਸੀਂ ਜਿਹੜਾ ਵਾ ਤਿੰਨ ਪ੍ਰਮੁੱਖ ਸੜਕਾਂ ਦੇ ਜਿਹੜੇ ਆ ਰਿਪੇਅਰ ਦਾ ਜਿਹੜਾ ਵਾ ਕੰਮ ਆ, ਉਹ ਅੱਜ ਇਹ ਸ਼ੁਰੂਆਤ ਕਰਾਉਣ ਜਾ ਰਹੇ ਆ। ਔਰ ਇੱਥੋਂ ਅੱਜ ਪਿੰਡ ਕੋਟ ਧੰਦਲ, ਜਿੱਥੇ ਆਦਰਸ਼ ਸਕੂਲ ਆ, ਉੱਥੋਂ ਸ਼ੁਰੂ ਹੋ ਕੇ ਔਰ ਇਹ ਸੜਕ ਜਿਹੜੀ ਆ ਜੋਗੀ ਚੀਮੇ ਪਿੰਡ ਤੱਕ ਜਿਹੜੀ ਜਾਣੀ ਆ ਔਰ ਤਕਰੀਬਨ ਪੈਂਹਠ ਲੱਖ ਰੁਪਇਆ ਜਿਹੜਾ ਵਾ ਇਹਦੀ ਸਪੈਸ਼ਲ ਰਿਪੇਅਰ ਦਾ ਪੰਜਾਬ ਸਰਕਾਰ ਵੱਲੋਂ ਜਿਹੜਾ ਮਨਜ਼ੂਰ ਹੋਇਆ। ਇਹਦੇ ਨਾਲ ਨਾਲ ਚੱਕ ਸ਼ਰੀਫ ਤੋਂ ਜਿਹੜੀ ਕੋਟਲੇ ਗੁੱਜਰਾਂ ਨੂੰ ਰੋਡ ਜਾਂਦੀ ਆ, ਉਹਦਾ ਵੀ ਅੱਜ ਨੀਂਹ ਪੱਥਰ ਰੱਖ ਰਹੇ ਰਿਪੇਅਰ ਦਾ। ਔਰ ਗੁੰਨੋਪੁਰ ਤੋਂ ਜਿਹੜੀ ਘੱਲੂਘਾਰਾ ਸਾਹਿਬ ਨੂੰ ਰੋਡ ਜਾਂਦੀ ਆ, ਗੁਰਦੁਆਰਾ ਸਾਹਿਬ ਨੂੰ ਇਤਿਹਾਸਕ, ਉਹਦਾ ਵੀ ਅੱਜ ਜਿਹੜਾ ਵਾ ਸਪੈਸ਼ਲ ਰਿਪੇਅਰ ਦਾ ਨੀਂਹ ਪੱਥਰ ਜਿਹੜਾ ਤਿੰਨ ਪ੍ਰਮੁੱਖ ਸੜਕਾਂ ਦਾ ਜਿਹੜਾ ਰੱਖਣ ਜਾ ਰਹੇ ਆ। ਔਰ ਆਉਣ ਵਾਲੇ ਸਮੇਂ 'ਚ ਵੀ ਜਿਹੜਾ ਵਾ ਹੋਰ ਸੜਕਾਂ ਦੇ ਵੀ ਆਉਣ ਵਾਲੇ ਦਿਨਾਂ 'ਚ ਜਿਹੜੇ ਵਾ ਰਿਪੇਅਰ ਦੇ ਕੰਮ ਦੀ ਜਿਹੜੀ ਆ ਸ਼ੁਰੂਆਤ ਕੀਤੀ ਜਾਊਗੀ। ਔਰ ਮੈਂ ਤੁਹਾਨੂੰ ਅੱਜ ਤੁਹਾਡੇ ਮਾਧਿਅਮ ਰਾਹੀਂ ਇਹ ਗਰੰਟੀ ਦੇਣਾ ਚਾਹੁੰਦਾ ਕਿ ਆਉਣ ਵਾਲੇ ਛੇ ਮਹੀਨਿਆਂ 'ਚ ਵਿਧਾਨ ਸਭਾ ਹਲਕਾ ਕਾਦੀਆਂ ਦੇ ਵਿੱਚ ਇੱਕ ਵੀ ਰੋਡ ਇਹੋ ਜਿਹੀ ਨਹੀਂ ਹੋਊਗੀ ਜਿਹਦੀ ਰਿਪੇਅਰ ਨਹੀਂ ਹੋਈ। ਔਰ ਇਹਦੇ ਤੋਂ ਇਲਾਵਾ ਕੱਲੀ ਅਸੀਂ ਰਿਪੇਅਰ ਨਹੀਂ ਕਰ ਰਹੇ, ਜਿਹੜੀਆਂ ਗਿਆਰਾਂ ਫੁੱਟ ਸੜਕਾਂ ਨੇ, ਬਹੁਤ ਸੜਕਾਂ ਨੂੰ ਅਸੀਂ ਅਠਾਰਾਂ ਫੁੱਟ ਕਰਨ ਜਾ ਰਹੇ ਹਾਂ। ਜਿੱਦਾਂ ਇੱਥੋਂ ਲਾਗੋਂ ਹੀ ਤੁਹਾਡੇ ਨੈਣੇਕੋਟ ਨੂੰ ਰੋਡ ਜਾਂਦੀ ਹੈ ਸਾਹਮਣੇ, ਉਹ ਵੀ ਅਠਾਰਾਂ ਫੁੱਟ ਹੋ ਗਈ ਆ। ਬੇਠ ਇਲਾਕੇ ਦੀਆਂ ਜਿੰਨੀਆਂ ਰੋਡ ਧੁੱਸੀ ਨੂੰ ਲੱਗਦੀਆਂ ਨੇ ਚਾਰ ਪੰਜ, ਉਹ ਅਠਾਰਾਂ ਫੁੱਟ ਹੋ ਗਈਆਂ ਨੇ। ਫਿਰ ਕਾਹਨੂੰਵਾਨ ਤੋਂ ਜਿਹੜੀ ਭੂਰੀਆਂ ਨੂੰ ਰੋਡ ਜਾਂਦੀ ਆ, ਉਹ ਵੀ ਗਿਆਰਾਂ ਫੁੱਟ ਤੋਂ ਅਠਾਰਾਂ ਫੁੱਟ ਹੋਈ ਆ। ਸੋ ਕਾਫੀ ਅੱਠ ਦਸ ਸੜਕਾਂ ਜਿਹੜੀਆਂ ਗਿਆਰਾਂ ਫੁੱਟੀ ਸੀਗੀਆਂ, ਉਹਨਾਂ ਨੂੰ ਅ, ਅਠਾਰਾਂ ਫੁੱਟ ਜਿਹੜਾ ਕੀਤਾ ਜਾ ਰਿਹਾ। ਔਰ ਸਤਾਈ ਕਿਲੋਮੀਟਰ ਦੀ ਜਿਹੜੀ ਧੁੱਸੀ ਬੰਦ ਆ ਰੋਡ ਆ, ਜਿੱਥੋਂ ਦਰਿਆ ਲੰਘਦਾ, ਉਹਦੀ ਵੀ ਰਿਪੇਅਰ ਜਿਹੜੀ ਆ ਲਗਭਗ ਸਾਰੀ ਕੰਪਲੀਟ ਹੋ ਚੁੱਕੀ ਆ। ਕੇਵਲ ਬਾਰਿਸ਼ਾਂ ਕਰਕੇ ਜਿਹੜਾ ਪ੍ਰੀਮਿਕਸ ਪੈਣ ਵਾਲਾ ਸੀ, ਉਹ ਨਹੀਂ ਪਿਆ। ਔਰ ਉਹ ਸੜਕ ਦੀ ਵੀ ਜਿਹੜੀ ਆ ਅ, ਬੜੀ ਵਧੀਆ ਰਿਪੇਅਰ ਹੋਈ ਆ, ਉਹਦੀ ਸਟਰੈਂਥਨਿੰਗ ਹੋਈ ਆ ਔਰ ਉਹਨੂੰ ਚੌੜਾ ਕੀਤਾ ਗਿਆ। ਔਰ ਇਹੀ ਕਾਰਨ ਰਿਹਾ ਕਿ ਭਾਵੇਂ ਅ, ਬਹੁਤ ਜ਼ਿਆਦਾ ਪਾਣੀ ਬਿਆਸ ਦਰਿਆ 'ਚ ਆਇਆ, ਕਿਉਂਕਿ ਅਸੀਂ ਧੁੱਸੀ ਜਿਹੜੀ ਆ ਉਹਦੀ ਰਿਪੇਅਰ ਔਰ ਉਹਦੀ ਸਟਰੈਂਥਨਿੰਗ ਕੀਤੀ ਸੀ ਔਰ ਗੁਰੂ ਮਹਾਰਾਜ ਦੀ ਕਿਰਪਾ ਸਦਕਾ ਸਾਡਾ ਇਲਾਕਾ ਜਿਹੜਾ ਵਾ ਹੜ੍ਹਾਂ ਦੀ ਮਾਰ ਤੋਂ ਕਾਫੀ ਹੱਦ ਤੱਕ ਜਿਹੜਾ ਵਾ ਸਾਡਾ ਬਚਾਅ ਹੋਇਆ। ਉਹਦਾ ਜਲਦੀ ਹੱਲ ਕਰਾਂਗੇ। ਕਾਦੀਆਂ ਸ਼ਹਿਰ 'ਚ ਸਾਨੂੰ ਥੋੜੀ ਜਿਹੀ ਦਿੱਕਤ ਵਿਕਾਸ ਕੰਮ ਕਰਨ 'ਚ ਆ ਜਾਂਦੀ ਹੈ, ਕਿਉਂਕਿ ਉੱਥੇ ਜਿਹੜਾ ਕਮੇਟੀ ਆ ਉਹ ਕਾਂਗਰਸ ਦੀ ਆ। ਇਸ ਕਰਕੇ ਕੋਈ ਵੀ ਅਸੀਂ ਕਲੀਅਰੈਂਸ ਲੈਣੀ ਹੋਵੇ, ਕਰਨੀ ਹੋਵੇ ਤੇ ਥੋੜਾ ਜਿਹਾ ਟਾਈਮ ਜ਼ਰੂਰ ਲੱਗਦਾ। ਪਰ ਕਾਦੀਆਂ 'ਚ ਵੀ ਜਿਹੜਾ ਵਾ ਬਹੁਤ ਵਧੀਆ ਵਿਕਾਸ ਦੇ ਕਾਰਜ ਹੋ ਰਹੇ ਆ। ਤੁਸੀਂ ਦੇਖਿਆ ਹੀ ਆ ਕਿ ਕਾਦੀਆਂ ਸ਼ਹਿਰ ਦੀਆਂ ਸੜਕਾਂ ਜਿਨ੍ਹਾਂ ਦੀ ਪਿਛਲੇ ਦਸ ਬਾਰਾਂ ਸਾਲ ਤੋਂ ਰਿਪੇਅਰ ਨਹੀਂ ਸੀ ਹੋਈ, ਉਹਨਾਂ ਦੀ ਰਿਪੇਅਰ ਹੋਈ ਆ, ਚੌੜੀਆਂ ਕੀਤੀਆਂ ਗਈਆਂ। ਚੌਂਕ ਜਿਹੜੇ ਆ ਜਿੰਨੇ ਵੀ ਕਾਦੀਆਂ ਸ਼ਹਿਰ ਦੇ, ਉਹ ਬਹੁਤ ਚੌੜੇ ਕੀਤੇ ਗਏ ਆ। ਸ਼ਮਸ਼ਾਨ ਘਾਟ ਵਾਲੀ ਸੜਕ ਵੀ ਜਿਹੜੀ ਆ, ਉਹ ਵੀ ਆਪਾਂ ਜਿਹੜੀ ਆ ਉਹ ਆਉਣ ਵਾਲੇ ਸਮੇਂ 'ਚ ਜਿਹੜੀ ਰਿਪੇਅਰ ਹੋਣ ਵਾਲੀ, ਉਹ ਵੀ ਉਹਦੀ ਕਰਾਵਾਂਗੇ।
ਔਰ ਸ਼ਹਿਰ ਦੇ ਵਿੱਚ ਪਖਾਨਿਆਂ ਦੀ ਤੁਸੀਂ ਗੱਲ ਕੀਤੀ ਆ, ਉਹ ਵੀ ਅਸੀਂ ਬਣਾਵਾਂਗੇ ਔਰ ਸੀਵਰੇਜ ਵੀ ਜਿਹੜਾ ਕਾਦੀਆਂ ਦਾ, ਉਹ ਵੀ ਲਗਭਗ ਪਾਸ ਹੋ ਚੁੱਕਿਆ ਵਾ। ਮੈਂ ਹਰ ਹਫਤੇ ਪੈਰਵਾਈ ਕਰਦਾ ਕਿ ਸਾਡੇ ਜਿਹੜੇ ਦੋ ਪ੍ਰਮੁੱਖ ਸ਼ਹਿਰ ਨੇ, ਕਾਦੀਆਂ ਤੇ ਧਾਰੀਵਾਲ, ਇਹਨਾਂ ਦੋਵਾਂ ਸ਼ਹਿਰਾਂ 'ਚ ਜਿਹੜਾ ਵਾ ਸੀਵਰੇਜ ਪਾਇਆ ਜਾਊਗਾ। ਔਰ ਪਹਿਲੋਂ ਵਾਲਾ ਸੀਵਰੇਜ ਨਹੀਂ ਕਿ ਸੀਵਰੇਜ ਬਾਅਦ 'ਚ ਪਿਆ ਤੇ ਖਰਾਬ ਪਹਿਲੋਂ ਹੋ ਗਿਆ। ਜਿਸ ਤਰ੍ਹਾਂ ਮੇਰੇ ਸਵਰਗੀ ਪਿਤਾ ਜੀ ਨੇ ਕਾਦੀਆਂ ਦਾ ਗੰਦ ਕੱਢਿਆ ਸੀਗਾ, ਉਹੋ ਜਿਹਾ ਐਗਜ਼ੈਂਪਲਰੀ ਕੰਮ ਜਿਹੜਾ ਅਸੀਂ ਕਾਦੀਆਂ 'ਚ ਕਰਾਂਗੇ ਕਿ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਜਿਹੜਾ ਵਾ ਕੰਮ ਨੂੰ ਯਾਦ ਰੱਖਣ ਕਿ ਜਿਹੜਾ ਵਾ ਕੰਮ ਕੀਤਾ ਗਿਆ ਸੀ। ਬਹੁਤ ਬਹੁਤ ਧੰਨਵਾਦ।